ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੋਲੜੀ, ਤਹਿਸੀਲ ਅਨੰਦਪੁਰ ਸਾਹਿਬ, ਜ਼ਿਲ੍ਹਾ ਰੋਪੜ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਪਹਿਲਾਂ ਦੋਸਤੋ ਜਿਹੜੇ ਘਰ 'ਚ ਆਪਾਂ ਵੀਡੀਓ ਬਣਾ ਰਹੇ ਹਾਂ, ਇਸ ਘਰ 'ਚ ਵੀਰ ਵਪਾਰ ਦਾ ਕੰਮ ਕਰਦਾ, ਸਾਫ ਸੁਥਰਾ ਕੰਮ ਆ ਵੀਰ ਦਾ। ਇਸ ਘਰ 'ਚ ਦੋਸਤੋ ਆਪਣੇ ਚੈਨਲ ਤੇ ਰੂਟੀਨ 'ਚ ਵੀਡੀਓ ਅਪਲੋਡ ਹੁੰਦੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਜਰਸੀ ਵਿਖਾਊਂਗਾ, ਤਾਜੀ ਸੂਈ ਹੈ, ਮਗਰ ਦੋਸਤੋ ਵੱਛੀ ਹੈ ਚੰਗੇ ਸੀਮਨ ਦੀ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਦੋਸਤੋ, ਇੱਕ ਨੰਬਰ ਸੋਹਣੀ ਜਰਸੀ ਆ ਬਾਈ ਦੀ, ਕਰਮਾਂ ਵਾਲੀ, ਦੂਜਾ ਸੂਆ ਸੂਈ ਆ, ਪਰਸੋਂ ਰਾਤ ਬਾਈ ਕਹਿੰਦਾ ਸੂਈ ਆ। ਮਗਰ ਦੋਸਤੋ ਵੱਛੀ ਆ, ਬਾਈ ਕਹਿੰਦਾ 40 1 38 ਸੀਮਨ ਦੀ। ਬਾਕੀ ਦੋਸਤੋ ਗਾਂ ਸੋਹਣੀ ਆ ਬਾਈ ਦੀ, ਚਾਰ ਥਣ ਆ ਕਰਮਾਂ ਵਾਲੀ ਦੇ ਬਹੁਤ ਸੋਹਣੇ, ਮੁੱਠੀ ਵਾਲੇ ਥਣ ਲੱਗੇ ਹੋਏ ਦੋਸਤੋ, ਫੋਰ ਸ਼ਾਂਗ ਭੋਰਾ ਵੀ ਨਹੀਂ, ਚਾਰਾਂ ਥਣਾਂ ਦਾ ਦੋਸਤੋ ਸੇਮ ਹੀ ਸਾਈਜ਼ ਹੈ। ਹਾਈਟ ਵਾਈਜ਼ ਵੀ ਦੋਸਤੋ ਸੋਹਣੇ ਕੱਦ ਕਾਠ ਦੀ ਹੈ। ਬਾਕੀ ਦੁੱਧ ਬਾਈ ਦੱਸਦਾ ਦੂਜੇ ਸੂਏ 16 ਕਿਲੋ ਚਵਾਇਆ ਆ। ਦੋਸਤੋ ਵੱਛੀ ਹੈ ਮਗਰ ਬਹੁਤ ਸੋਹਣੀ ਜਰਸੀ ਨਸਲ ਦੀ। ਹਵਾਨਾ ਦੋਸਤੋ ਬੈਕ ਤੋਂ ਚੈੱਕ ਕਰ ਸਕਦੇ ਆ। ਬਾਕੀ ਚਾਰ ਥਣ ਆ ਬਹੁਤ ਸੋਹਣੇ ਆ, ਫੋਰ ਸ਼ਾਂਗ ਭੋਰਾ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ ਥਣ ਆ। ਦੁੱਧ ਪਹਿਲੇ ਸੂਏ ਬਾਈ ਕਹਿੰਦਾ 16 ਕਿਲੋ ਚਵਾਇਆ ਤੀ, ਪਲੱਸ ਚਵਾਜੂ। ਥਣਾਂ ਦੇ ਗੈਪ ਵੇਖ ਸਕਦੇ ਆ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ, ਠੰਡੀ ਸੀਲ ਬਹੁਤ ਆ। ਮੁੱਲ ਦੋਸਤੋ ਬਾਈ ਨੇ ਰੱਖਿਆ ਹੋਇਆ ਵੱਛੀ ਦਾ 50,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜੂ। ਨੰਬਰ ਦੋਸਤੋ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਵੀਡੀਓ ਨੂੰ ਆਪਣੀ ਜੇ ਫੇਸਬੁੱਕ ਤੇ ਦੇਖ ਰਹੇ ਆ, ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਸਾਰਿਆਂ ਵੀਰਾਂ ਦਾ ਦਿਲੋਂ ਧੰਨਵਾਦ।